ਬਾਬਾ ਜੀ ਦਾ ਘਰ।
ਇਹ ਹੁਣ ਗ੍ਰੰਥੀ ਸਿੰਘ ਦਾ ਘਰ ਆ।
ਨਹੀਂ ਨਹੀਂ, ਗ੍ਰੰਥੀ ਸਿੰਘ ਇਹ ਕ੍ਰਿਸਚਨ ਭਾਈਚਾਰਾ, ਗ੍ਰੰਥੀ ਸਿੰਘ ਦਾ ਅੱਗੇ ਇਹ ਵੀ ਵਿਚਾਰੇ
ਹਾਂ, ਉਹ ਅੱਗੇ। ਅੱਛਾ, ਇਹ ਕ੍ਰਿਸਚਨ ਭਾਈਚਾਰੇ ਦਾ ਘਰ ਆ ਇਹ ਵੀ, ਹਨਾ। ਤੇ ਇਹ ਵੀ ਸਾਰਾ ਘਰ ਡਿੱਗ ਪਿਆ ਕਿਉਂਕਿ ਪਿੱਛੇ ਖੇਤ ਲੱਗਦੇ ਆ ਨਾਲ।
ਸਾਰਾ ਹੀ ਉੱਲਰ ਗਿਆ।
ਬਾਬਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਠਾਕ? ਨਾ ਬਾਈ ਜੀ, ਨਾ ਨਾ। ਸਤਿ ਸ਼੍ਰੀ ਅਕਾਲ ਮਾਂ।
ਦੇਖੋ ਗਾਂਵ ਹੋ ਗਿਆ ਅਗਲੇ।
ਇਹ ਤੁਹਾਡਾ ਘਰ ਆ ਬਾਪੂ?
ਹਾਂਜੀ, ਇਹ ਮੇਰੇ ਬੇਟਾ ਆ, ਮੇਰਾ ਆ।
ਦੋਨਾਂ ਦਾ ਆ, ਇਹਨਾਂ ਦਾ ਹੀ
ਠੀਕ ਬਾਪੂ,
ਉਹ ਸਾਡੇ ਬੇੜੇ ਵੱਖੋ ਵੱਖ ਨੇ।
ਅੱਗੇ ਆਓ, ਅੱਗੇ ਆਓ।
ਠੀਕ ਆ ਬਾਪੂ। ਕੀ ਨਾਂ ਤੇਰਾ?
ਮੇਰਾ ਨਾਮ ਬਹੁ ਮਸੀਹ ਦੇ ਵੀਡੀਓ ਚੱਲੀ ਸੀ।
ਬਾਬੂ ਮਸੀਹ?
ਹਾਂ, ਬਹੁ ਮਸੀਹ, ਪਿੰਡ ਰੱਟ ਸਰਕਲ।
ਬਾਬੂ ਮਸੀਹ, ਬਾਬੂ ਮਸੀਹ। ਬਾਪੂ ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਸੀ?
ਅਸੀਂ ਤਾਂ ਦਿਹਾੜੀ ਦੱਪਾ ਕਰਨੇ ਕਿ ਲੱਗ ਮਜ਼ਦੂਰੀ ਵਾਰ।
ਮਜ਼ਦੂਰੀ ਕਰਦੇ ਸੀ, ਠੀਕ। ਕਿੰਨੇ ਬੱਚੇ ਆ ਤੁਹਾਡੇ?
ਮੇਰੇ ਬੱਚੇ ਹਨ ਤਿੰਨ, ਇੱਕ ਮਰ ਗਿਆ।
ਠੀਕ ਹੈ ਬਾਪੂ, ਇਹ ਕਿੰਨੇ ਕੁ ਸਾਲ ਪਹਿਲਾਂ ਪਾਇਆ ਸੀ ਘਰ?
ਔਰ ਇਹ ਘਰ ਪੰਜ
ਨਹੀਂ, ਇਹਨੂੰ ਲੈਂਟਰ ਉਤਲਾ ਤੇ ਸਾਲ ਡੇਢ ਕੀ ਹੋਇਆ ਜਦੋਂ
ਅੱਛਾ, ਲੈਂਟਰ ਆ ਨਵਾਂ ਪਾਇਆ ਇਹਨਾਂ ਨੇ, ਹਨਾ, ਸਾਲ ਡੇਢ ਸਾਲ ਪਹਿਲਾਂ ਹੀ ਲੈਂਟਰ ਪਾਇਆ।
ਇਹ ਸਾਲ 2 ਸਾਲ ਹੀ ਹੋਣਾ।
ਤੇ ਆ ਦੇਖੋ ਸਾਰਾ ਫਰਸ਼ ਵੀ ਪਾਟ ਗਿਆ ਆ, ਪਿੱਛੇ ਨੂੰ ਸਾਰਾ ਘਰ ਉੱਲਰ ਗਿਆ।
ਇਹ ਸਾਡੇ ਦਾ ਪਾਣੀ ਡਰਾਮ ਦਾ ਵੀ।
ਤੁਸੀਂ ਦੇਖੋ ਆ ਲੈਂਟਰ ਹੁਣ ਵੀ ਇਹ ਡਿੱਗਣ ਵਾਲਾ ਹੀ ਆ, ਬਸ ਮਾੜਾ ਜਿਹਾ ਐ ਸਹਾਰੇ ਤੇ ਹੀ ਖੜਾ, ਜੇ ਇੱਧਰ ਨੂੰ ਕਿਤੇ ਮਾੜਾ ਜਿਹਾ ਹੋਰ ਉੱਲਰ ਗਿਆ ਤੇ ਆ ਸਾਰਾ ਲੈਂਟਰ ਡਿੱਗ ਪੈਣਾ।
ਇਹ ਲੈਂਟਰ ਜਿਹੜਾ ਪੂਰੀ,
ਆ ਜਿਹਦੇ ਉੱਪਰ ਆਪਾਂ ਖੜੇ ਆ ਵੀਰੇ ਹੁਣੀ, ਇਹ ਲੈਂਟਰ ਆ ਜੀ ਦੇਖੋ।
4:30 4:45 ਵਜੇ ਇਹ ਕਾਰਵਾਈ ਹੋ ਗਈ।
ਉਹ ਉਧਰੋਂ ਮਾਰਿਆ ਪਾਣੀ ਨੇ ਹੜਦੇ ਲੈਂਟਰ।
ਤੇ ਆ ਲੈਂਟਰ,
4:30 4:45 ਵਜੇ ਇਹ ਕਾਰਵਾਈ ਹੋ ਗਈ। ਪਾਣੀ।
ਇਹ ਲੈਂਟਰ ਸਾਰਾ ਪੂਰਾ ਜਿਹੜਾ ਬਾਬਾ ਜੀ ਦੇ ਘਰ ਵੀ ਚੱਲਦੇ ਆ।
ਇੱਧਰ ਹੋ ਜਾਓ ਭਾਜੀ, ਇਹ ਬਾਬਾ ਜੀ ਦਾ ਘਰ
ਮਿੰਟੂ ਭਾਈ,
ਹਾਂਜੀ, ਆ ਰਿਹਾ ਗੇਟ ਆ।
ਗੇਟ ਖੋਲ ਦਿਓ, ਗੇਟ ਖੋਲ ਦਿਓ ਆਪਣਾ।
ਪੂਰਾ ਪਾਣੀ ਨੇ ਪੂਰਾ ਡੱਕ ਹੀ ਜੇ।
ਆ ਬੰਨ ਆ ਜੀ ਦੇਖੋ, ਬੰਨ ਤਹਿਸ ਨਹਿਸ ਹੀ ਹੋ ਗਿਆ। ਔਰ ਆ ਜਿੱਥੇ ਤੇ ਆਪਾਂ ਖੜੇ ਆ ਇਹ ਕੋਠਾ ਸੀ ਗਿਆਨੀ ਜੀ ਦਾ।
ਹਾਂ
ਮੰਨ ਲਓ ਲੈਂਟਰ ਹੀ ਰੁੜ ਕੇ ਉਹ ਉੱਥੋਂ ਕਿੱਥੇ ਤੱਕ ਆ ਕੇ ਡਿੱਗਿਆ। ਔਰ ਇਹ ਘਰ ਸਿਰਫ ਗੇਟ ਹੀ ਲੱਗਿਆ ਹੋਇਆ ਹੁਣ, ਹਨਾ, ਘਰ ਤਾਂ ਹੈ ਹੀ ਨਹੀਂ ਵਿੱਚ, ਇੱਕ ਆ ਵਾਸ਼ਰੂਮ ਖੜਾ ਬਸ।
ਹਾਂ
ਤੇ ਮਤਲਬ ਆ ਸਾਰੀਆਂ ਛੱਤਾਂ ਦੇਖੋ ਰੁੜ ਕੇ ਪਿਛਲੀਆਂ ਉਹ ਪਿੱਛੇ ਜਾ ਡਿੱਗੀਆਂ, ਆ ਤੂੜੀ ਪਈ ਆ, ਪਾਣੀ ਨਾਲ ਭਰ ਗਈ ਆ। ਤੇ ਆ ਇੱਧਰ ਦੇਖੋ ਤੁਸੀਂ, ਮੰਨ ਲਓ ਜਲ ਥਲ ਹੋਇਆ ਖੜਾ। ਹੁਣ ਜਿਹੜੇ ਬੰਦੇ ਦਾ ਇਹ ਘਰ ਡਿੱਗਿਆ ਹਨਾ, ਗ੍ਰੰਥੀ ਸਿੰਘ ਆ, ਗ੍ਰੰਥੀ
ਹੈ ਗ੍ਰੰਥੀ ਸਾਹਿਬ ਹੈ, ਆਪਾਂ ਉਧਰਲੇ ਪਾਸੋਂ ਚੱਲਦੇ ਹਾਂ। ਮੈਨੂੰ ਲੱਗਦਾ ਇਹ ਗੇਟ ਹੀ ਪੂਰੀ ਤਰ੍ਹਾਂ ਨਾਲ ਬੰਦ,
ਅੰਦਰ ਹੀ ਹੈ ਬਾਬਾ ਜੀ, ਇਹ ਬੰਦ।
ਅੱਛਾ, ਖੁੱਲ ਨਹੀਂ ਰਿਹਾ ਗੇਟ, ਜਾਮ ਹੋਇਆ ਹੋਇਆ
ਕਿਉਂਕਿ ਮੈਨੂੰ ਲੱਗਦਾ ਕਿ ਪਾਣੀ ਆਪਣਾ ਰਾਹ ਬਣਾ ਲੈਂਦਾ ਵਾ ਔਰ ਇਹ ਕੁਦਰਤ ਦੀ ਜਿਹੜੀ ਮਾਰ ਪਈ ਹੈ।
ਥੋੜਾ ਲੱਤ ਤੋਂ ਵੀ ਪ੍ਰੋਬਲਮ ਹੈ ਉਹਨਾਂ ਨੂੰ।
ਜੀ। ਅੱਛਾ, ਗ੍ਰੰਥੀ ਸਿੰਘ ਕਹਿੰਦੇ ਅਪਾਹਜ ਵੀ ਨੇ, ਹਨਾ।
ਹਾਂ
ਤੇ ਉਹੀ ਗੱਲ ਹੈ ਜੀ ਵੀ ਪਾਣੀ ਨੇ ਤਾਂ ਰਸਤਾ ਬਣਾ ਲਿਆ, ਹੁਣ ਸਾਨੂੰ ਵੀ ਸੇਵਾ ਦਾ ਰਸਤਾ ਸਹੀ ਬਣਾਉਣਾ ਪੈਣਾ।
ਹਾਂ
ਸੇਵਾ ਹੁਣ ਜਿਵੇਂ ਮਣਾ ਮੂੰਹੀ ਰਾਸ਼ਨ ਰੂਸ਼ਨ ਆਈ ਜਾਂਦਾ, ਇਹਨੂੰ ਰੋਕ ਕੇ ਐਦਾਂ ਦੇ ਘਰਾਂ 'ਚ ਆ ਕੇ ਝਾਤ ਮਾਰੀਏ, ਇਹਨਾਂ ਦੀ ਲੋਕਾਂ ਦੀ ਮਦਦ ਕਰੀਏ ਆਪਾਂ। ਹੁਣ ਗ੍ਰੰਥੀ ਸਿੰਘ ਦੇ ਘਰ ਨੂੰ ਦੁਬਾਰਾ ਬਣਾਉਣਾ ਹੋਵੇ ਜੇ ਬਾਬਾ ਜੀ ਨੇ ਆਪ, ਉਹ ਤਾਂ ਆਪਦੀ ਰਹਿੰਦੀ ਜ਼ਿੰਦਗੀ 'ਚ ਬਣਾ ਹੀ ਨਹੀਂ ਸਕਦੇ ਹੁਣ, ਜੇ ਇਕੱਲੇ ਕਹਿਣ ਵੀ ਉਹ ਬਣਾ ਲੈਣਗੇ।
ਹਾਂ ਇਹ ਘਰ ਦੇਖੋ, ਮੈਨੂੰ ਲੱਗਦਾ ਇਹ ਇੱਥੇ ਕਮਰੇ ਹੋਣਗੇ, ਇੱਥੇ ਕਮਰੇ ਸੀਗੇ,
ਹਾਂ,
ਕਮਰਾ ਹੀ, ਬਰਾਂਡਾ ਹੀ ਪੂਰਾ ਇੱਧਰ ਬਾਥਰੂਮ ਇਹ ਵੀ ਰੁੜ ਗਈ।
ਇਹ ਕਮਰੇ ਸੀਗੇ, ਇਹ ਬਰਾਂਡਾ ਸੀ। ਇਹ ਦੇਖੋ ਪੂਰੀ ਤਰੀਕੇ ਦੇ ਨਾਲ ਪਾਣੀ ਦਾ ਕਹਿਰ ਜਿਹੜਾ ਇੱਥੇ ਨਜ਼ਰ ਆਇਆ।
ਤੇ ਹੁਣ ਜਿਹੜਾ ਬਚਿਆ ਮਾੜਾ ਮੋਟਾ, ਆ ਦੇਖੋ ਕਿੱਡੇ ਕਿੱਡੇ ਮੋਘੇ ਜੀ, ਇੱਥੋਂ ਦੀ ਪਾਣੀ ਵਗਿਆ ਜੀ। ਆ ਦੇਖੋ ਇਹਦੇ ਵਿੱਚ ਦੀ ਪਾਣੀ ਵਗ ਕੇ ਕਿਵੇਂ ਕੰਧ ਹੀ ਪਾੜਤੀ।
ਕੰਧ ਪਾੜਤੀ, ਕੰਧ ਪਾੜਤੀ।
ਕਿਵੇਂ ਖਾਲਸਾ ਜੀ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਪੋਲੀਓ ਹੋਇਆ ਹੈ ਤੁਹਾਡੀ ਲੱਤ ਨੂੰ, ਹੈ ਜੀ?
ਹਾਂਜੀ ਹਾਂਜੀ ਹਾਂਜੀ
ਬਾਬਾ ਜੀ, ਪਹਿਲਾਂ ਤਾਂ ਤੁਹਾਡੇ ਹੌਸਲੇ ਨੂੰ ਅਸੀਂ ਦਾਤ ਦਿੰਦੇ ਹਾਂ ਵੀ ਤੁਸੀਂ ਇੱਥੇ ਡਟੇ ਬੈਠੇ ਹੋ, ਇੰਨਾ ਬਰਬਾਦ ਹੋ ਗਿਆ ਘਰ, ਸਾਰਾ ਰੁੜ ਗਿਆ, ਤੇ ਵਾਹਿਗੁਰੂ ਕਿਰਪਾ ਕਰਨ ਤੁਹਾਡੇ ਨਾਲ, ਸਾਰੀ ਸਿੱਖ ਕੌਮ, ਅਸੀਂ ਸਾਰੇ ਪੰਜਾਬ ਦੇ ਲੋਕ ਤੁਹਾਡੇ ਨਾਲ ਆ ਜੀ। ਤੇ ਮਹਾਰਾਜ ਮਿਹਰ ਕਰਨ, ਤੁਹਾਡਾ ਘਰ ਵੀ ਦੁਬਾਰਾ ਬਣੇ ਤੇ ਤੁਹਾਨੂੰ ਹੌਸਲਾ ਹੋਰ ਤਾਕਤ ਮਿਲੇ। ਤੁਸੀਂ ਆਪਣੀ ਜਿਹੜੀ ਸੇਵਾ ਤੇ ਲੱਗੇ ਹੋਏ ਆ, ਗੁਰੂ ਦੀ ਬਾਣੀ ਤੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੋ, ਮੈਂ ਸੁਣਿਆ ਇਸੇ ਨਗਰ 'ਚ ਹੀ ਜਾਂ ਕਿਤੇ ਹੋਰ?
ਹਾਂਜੀ ਹਾਂਜੀ ਇੱਧਰ।
ਇਸੇ ਗੁਰੂ ਘਰ 'ਚ। ਤੇ ਬਸ ਤੁਸੀਂ ਇਹ ਸੇਵਾ ਇਦਾਂ ਹੀ ਨਿਭਾਉਂਦੇ ਰਹੋ ਬਾਬਾ ਜੀ। ਚਾਰ ਟਰਾਲੀਆਂ ਰਾਸ਼ਨ ਦੀਆਂ ਵੰਡੀ ਜਾਂਦੀਆਂ ਟਰਾਲੀਆਂ, ਦੇਖੋ ਜੀ, ਇਦਾਂ ਹਰੇਕ ਪਿੰਡ ਦੇ ਵਿੱਚ ਟਰਾਲੀਆਂ ਭਰ ਭਰ ਕੇ ਆ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਖਾਲਸਾ ਜੀ, ਠੀਕ ਹੈ ਜੀ, ਕਿਰਪਾ ਜੀ ਗੁਰੂ ਸਾਹਿਬ ਦੀ ਕਿਰਪਾ ਜੀ, ਗੁਰੂ ਸਾਹਿਬ ਮਿਹਰ ਕਰ
ਚੜ੍ਹਦੀਆਂ ਕਲਾ ਜੀ। ਇਧਰ ਨਾ ਮਤਲਬ ਇਸ ਪਿੰਡ ਤੋਂ ਅੱਗੇ ਪਾਣੀ ਦਾ ਥੋੜਾ ਸਤਰ ਜ਼ਿਆਦਾ।
ਜ਼ਿਆਦਾ ਬਾਈ।
ਹਾਂ ਹਾਂ, ਨਹੀਂ ਜਾਓ, ਨਹੀਂ ਜਾਓਗੇ ਇਹ ਤੋਂ ਚਲੇ ਜੂਗੀ, ਚਲੇ ਜੂਗੀ, ਚਲੇ ਜਾਣਗੇ, ਕੋਈ ਗੱਲ ਨਹੀਂ।
ਅਸੀਂ ਤਾਂ ਪਿੰਡ ਤੱਕ ਹੀ ਜਾਣਾ ਇੱਥੇ ਤਾਂ ਜਾ ਸਕਦੇ ਹਾਂ? ਨਹੀਂ, ਉਦਾਂ ਚਲੇ ਜਾਓ ਗੱਡੀ ਮੰਨ ਲਓ। ਠੀਕ ਹੈ, ਠੀਕ। ਹੋਰ ਬਾਈ ਜੀ, ਸਭ ਠੀਕ ਆ?
ਬਸ ਇਹ ਅੱਜ ਹੀ ਚੜਿਆ ਪਾਣੀ ਸਾਰਾ, ਅੱਜ ਦਾ ਹੀ ਪਾਣੀ ਹੈ, ਪਹਿਲੋਂ ਬਿਲਕੁਲ ਸਾਫ਼ ਹੀ ਨਹੀਂ, ਕੱਲ ਨਹੀਂ।
ਅੱਛਾ, ਅੱਜ ਹੀ ਕੱਲ ਹੈ ਨਹੀਂ ਸੀਗਾ,
ਇਹ ਸਰ ਜਿੰਨਾ ਵੀ ਪਾਣੀ ਚੜਿਆ ਨਾ, ਇਹ ਰਾਤ 1:30 ਵਜੇ ਤੋਂ ਬਾਅਦ ਬਾਅਦ ਹੀ ਚੜ ਗਿਆ ਸਾਰਾ।
ਜਾਣੀ ਕਿ ਪਿੱਛੋਂ ਪਾਣੀ ਹੋਰ ਆ ਗਿਆ।
ਹਾਂਜੀ,
ਉਹ ਇੱਥੋਂ ਤੁਸੀਂ ਟੁੱਟੀ ਹੋਈ ਸਾਹਮਣੇ
ਤਿੰਨ ਥਾਵਾਂ ਤੋਂ ਟੁੱਟੀ ਇੱਥੋਂ,
ਇੱਕ ਤਾਂ ਕੋਰੀਡੋਰ ਤੋਂ ਪਰੇ ਟੁੱਟੀ ਹੈ ਦੋ ਥਾਵਾਂ ਤੋਂ ਤਾਂ,
ਦੋ ਆ, ਇੱਕ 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 ਆ ਬਿਲਕੁਲ ਜਿਹੜੀ ਸੜਕ ਹੈ ਨਾ, ਇੱਕ ਇਹਦੇ ਇਸ ਸਾਈਡ ਤੋਂ ਟੁੱਟੀ, ਇੱਕ ਇਸ ਸਾਈਡ ਤੋਂ ਟੁੱਟੀ।
ਪਰ ਜਿਹੜਾ ਕੋਰੀਡੋਰ ਤੋਂ ਪਿੱਛੇ ਟੁੱਟੀ ਹੋਈ ਹੈ ਉਧਰ ਨਹੀਂ ਪਾਣੀ ਨਵਾਂ ਆਇਆ।
ਆਹ ਪਾਣੀ ਜਿਹੜਾ ਮੀਂਹ ਦਾ ਪਾਣੀ, ਕਿਉਂਕਿ ਉਧਰ ਤੋਂ ਨਿਵਾਣ ਆ ਨਾ, ਪਿੱਛੋਂ ਪਾਣੀ ਜਿਹੜਾ ਹੜ੍ਹ ਦਾ ਪਾਣੀ ਨਹੀਂ ਆ ਰਿਹਾ, ਮੀਂਹ ਦਾ ਪਾਣੀ।
ਅੱਛਾ, ਮੀਂਹ ਦਾ ਪਾਣੀ, ਹਾਂ, ਹੜ੍ਹ ਦਾ ਨਹੀਂ, ਮੀਂਹ ਦਾ ਪਾਣੀ ਹੈ। ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹੋਰ ਬਾਈ ਜੀ? ਠੀਕ, ਬਸ ਜੀ, ਚੱਕ।
ਜਲ ਪਾਣੀ।
ਦੇਖੋ ਜੀ, ਝੋਨੇ ਦੀਆਂ ਇਹ ਫਸਲਾਂ ਸੀ ਜਿਹੜੀਆਂ ਸਾਰੀਆਂ ਡੁੱਬ ਚੁੱਕੀਆਂ। ਦੇਖੋ ਆ ਹੁਣ ਪੱਕਿਆ ਹੋਇਆ ਝੋਨਾ ਸੀ, ਦੇਖੋ ਪੂਰੀ ਮੁੰਜਰ ਪੈ ਚੁੱਕੀ ਸੀ, ਸਾਰੀ ਮੁੰਜਰ ਪੈ ਚੁੱਕੀ ਸੀ। ਹੁਣ ਇਹ ਸਾਰਾ ਦਾਣਾ ਜਿਹੜਾ ਇਹ ਸੁੱਕ ਜਾਣਾ। ਦੇਖੋ ਇਹ ਕੋਈ ਅਸਾਰ ਹੀ ਨਹੀਂ ਹੈਗੇ ਹਜੇ ਪਾਣੀ ਨੂੰ ਘਟਣ ਦੇ। ਡੇਰਾ ਬਾਬਾ ਨਾਨਕ ਕੋਰੀਡੋਰ ਤੋਂ ਪਰਲੇ ਪਾਸੇ ਟੁੱਟਿਆ ਹੋਇਆ ਤੇ ਤਿੰਨ ਥਾਵਾਂ ਤੋਂ ਇੱਧਰੋਂ ਟੁੱਟਿਆ ਹੋਇਆ, ਦੋ ਥਾਵਾਂ ਤੋਂ ਦੱਸਦੇ ਵੀ ਆ ਰਾਹ ਦੇ ਸਾਹਮਣੇ ਹੀ, ਇੱਕ ਇੱਧਰੋਂ ਤੇ ਇੱਕ ਇੱਧਰੋਂ, ਦੋ ਥਾਵਾਂ ਤੋਂ ਤਾਂ ਇੱਥੋਂ ਹੀ ਟੁੱਟ ਗਿਆ। ਤੇ ਤੁਸੀਂ ਸੋਚ ਸਕਦੇ ਹੋ ਵੀ ਉਹ ਹਜ਼ਾਰਾਂ ਕਿਊਸਿਕ ਪਾਣੀ ਸੀ ਜਿਹੜਾ ਉਹ ਸਾਰਾ ਇਹਨਾਂ ਖੇਤਾਂ 'ਚ ਆ ਵੜਿਆ, ਇਹਨਾਂ ਘਰਾਂ 'ਚ ਆ ਵੜਿਆ, ਇਹਨਾਂ ਪਿੰਡਾਂ 'ਚ ਆ ਵੜਿਆ।
ਥੋੜਾ ਨਜ਼ਰ ਆਉਂਦੇ ਨੇ ਖੇਤ, ਪਰ 5-7 ਦਿਨ ਪਹਿਲਾਂ ਤਾਂ ਦੱਸਦੇ ਆ ਵੀ ਆ ਵੀ ਨਹੀਂ ਸੀ ਨਜ਼ਰ ਆਉਂਦਾ, ਪਰ ਹੁਣ ਪਾਣੀ ਉਤਰਨ ਲੱਗ ਗਿਆ ਸੀ 2-3 ਦਿਨਾਂ ਦਾ, ਪਰ ਕੱਲ ਦਾ ਫੇਰ ਚੜ ਗਿਆ ਪਾਣੀ। ਆ ਸਾਰੇ ਤੇੜਾਂ ਹੀ ਪਟ ਗਈਆਂ ਹੈ,
ਆ ਵੇਖੋ, ਸਾਰਾ ਖਰਾਬ ਹੋ ਗਿਆ ਜੀ।
ਬੈਠ ਗਿਆ ਹੈ ਨਾ ਥੱਲੇ ਨੂੰ।
ਪਾਣੀ ਬੈਕ ਸਾਈਡ ਪਾਣੀ ਹੈ ਜੀ,
ਅੱਛਾ, ਪਿੱਛੇ ਕੰਧ ਨਾਲ ਪਾਣੀ ਆ ਲੱਗਿਆ ਨਾ।
ਕੰਧ ਨਾਲ ਪਾਣੀ ਲੱਗ ਗਿਆ ਨਾ ਜੀ।
ਯਾਨੀ ਕਿ ਐਸਾ ਨੁਕਸਾਨ ਤਾਂ ਜੀ ਪਿੰਡੋਂ ਪਿੰਡੀ ਹੋਇਆ ਹੋਇਆ। ਗਲੀਆਂ ਦੇ ਵਿੱਚ ਜਿਹੜੇ ਇਹ ਗਰੀਬ ਪਰਿਵਾਰ ਨੇ ਹਨਾ, ਮਿਡਲ ਕਲਾਸ, ਹੁਣ ਕਿਵੇਂ ਹੱਥ ਘੁੱਟ-ਘੁੱਟ ਕੇ ਘਰ ਚਲਾਈ ਜਾਂਦੇ ਸੀ ਵੀ ਚੱਲ ਪੁਰਾਣੇ ਘਰ ਬਣੇ ਹੋਏ ਆ ਹਨਾ, ਵੀ ਚੱਲੀ ਜਾਂਦਾ, ਬੱਚਿਆਂ ਨੂੰ ਪਾਲੀ ਜਾਂਦੇ ਆ।
ਇੱਧਰ ਹੀ ਬਹਿ ਗਿਆ ਸਾਰਾ ਸਾਰਾ।
ਪਰ ਹੜ੍ਹਾਂ ਨੇ ਤਾਂ ਮੰਨ ਲਓ ਤੁਸੀਂ ਦੇਖੋ ਵੀ ਕੰਧਾਂ ਹੀ ਪਾੜਤੀਆਂ।
ਇਹ ਨੇ ਬਾਬਾ ਜੀ ਨੇ ਇੱਥੋਂ ਦੇ।
ਤੇ ਇਹ ਬਾਬਾ ਜੀ, ਕੀ ਨਾਂ ਤੁਹਾਡਾ?
ਬਾਬਾ ਜੀ, ਕਰੋ ਗੱਲ ਇਹਨਾਂ ਬਹੁਤ।
ਇਕਬਾਲ ਮਸੀਹ।
ਹੈ?
ਇਕਬਾਲ ਮਸੀਹ।
ਇਕਬਾਲ ਮਸੀਹ?
ਹਾਂਜੀ ਹਾਂ।
ਠੀਕ ਆ ਜੀ ਬਾਬਾ ਜੀ। ਇਕਬਾਲ ਮਸੀਹ ਜੀ, ਕੀ ਕੰਮ ਕਰਦੇ ਹੋ ਤੁਸੀਂ?
ਕੰਮ ਹੁਣ ਹੋ ਗਿਆ ਜਿਹੜਾ ਹੋਣਾ।
ਨਹੀਂ, ਪਹਿਲਾਂ ਕੀ ਕੰਮ ਕਰਦੇ ਸੀ ਮਤਲਬ?
ਪਹਿਲਾਂ ਟੋਕਰੀ।
ਦਿਹਾੜੀ ਕਰਦੇ ਸੀਗੇ।
ਦਿਹਾੜੀ।
ਟੋਕਰੀ ਮਤਲਬ ਕਾਹਦੀ?
ਕਾਹੇ ਦੀ ਹੋਏ, ਮਿੱਟੀ ਦੀ ਹੋਏ, ਸੀਮੈਂਟ ਦੀ ਹੋਏ, ਕੋਈ ਵੀ ਇੱਟ ਦੀ ਹੋਏ।
ਦਿਹਾੜੀ ਤੇ, ਠੀਕ ਹੈ, ਠੀਕ ਹੈ। ਤੇ ਕਿੰਨੇ ਬੱਚੇ ਤੁਹਾਡੇ?
ਬੱਚਾ ਇੱਕੋ ਹੀ ਆ।
ਇੱਕੋ ਹੀ ਮੁੰਡਾ?
ਹਾਂਜੀ।
ਉਹ ਕੀ ਕਰਦਾ?
ਉਹ ਉਹਦਾ ਗੱਟਾ ਟੁੱਟ ਗਿਆ, ਉਹਨੇ ਕੰਮ ਛੱਡ ਦਿੱਤਾ, ਉਹਦੇ ਕੋਲ ਕੰਮ ਨਹੀਂ ਹੁੰਦਾ। ਹਾਂਜੀ।
ਅੱਛਾ।
ਆਹ ਪੋਤਰੇ ਨੂੰਹ ਆ, ਇੱਕ ਦਾ ਉਹ ਘਰ ਆ, ਇੱਕ ਦਾ ਆਹ ਘਰ ਆ, ਵੇਖ ਗੈਸ ਸਾਡੀ ਵੱਡੀ।
ਪੋਤਰੇ ਅੱਗੇ ਉਹਨਾਂ ਦੇ।
ਅੱਛਾ, ਦੋ ਪੋਤਰਿਆਂ ਦੇ ਘਰ ਆਏ।
ਹਾਂਜੀ, ਦੋ ਪੋਤਰੇ ਆ।
ਤੇ ਇੱਧਰ ਤੁਸੀਂ?
ਤੇ ਆਹ ਤੇ ਉਹ ਦੇ ਦਿੱਤਾ ਵਾ ਇੱਕ ਹੋਰ ਪੋਤਰਾ ਕੁਆਰਾ ਹੀ ਹਜੇ, ਇਹਨਾਂ ਨੂੰ ਦੇ ਦਿੱਤਾ ਵਾ।
ਹੂੰ ਹੂੰ
ਤੇ ਉਹਦੀ ਮਾਤਾ ਮਰ ਗਈ ਆ, ਉਹਨਾਂ ਨੂੰ ਦੇ ਦਿੱਤਾ ਸੀ।
ਜੀ।
ਇਹ ਦੋ ਥਾਂ।
ਜੀ ਜੀ।
ਹਾਂ, ਤੇ ਮੇਰੇ ਕੋਲ ਆਹ ਕਮਰਾ ਜੀ।
ਠੀਕ ਹੈ ਬਾਪੂ, ਵਾਹਿਗੁਰੂ ਕਿਰਪਾ ਕਰਨ।
ਹਾਂਜੀ।
ਬਾਪੂ, ਅਸੀਂ ਤਾਂ ਕੁਝ ਕਰਨ ਜੋਗੇ ਨਹੀਂ ਗੇ, ਅਸੀਂ ਤਾਂ ਸੁਨੇਹਾ ਦੇਣ ਵਾਲੇ ਹੀ ਆ ਵੀ ਕੋਈ ਨਾ ਕੋਈ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਇਹੋ ਜਿਹੀਆਂ ਆਪਾਂ ਆ ਕੇ ਸੇਵਾਵਾਂ ਕਰੀਏ ਜਿੱਥੇ ਸੱਚੀਓ ਹੀ ਲੋੜ ਆ।
ਨਹੀਂ ਨਹੀਂ, ਕੋਈ ਉਹ ਨਹੀਂ ਗੱਲ ਕੀਤੀ ਉਸ ਦਾ।
ਔਰ ਇਹ ਘਰ ਅੱਜ ਨਹੀਂ ਪੈ ਸਕਦਾ ਕਿਉਂਕਿ ਹਜੇ ਤਾਂ ਇਹਦੇ ਪਿੱਛੇ ਪਾਣੀ ਖੜਾ ਹਨਾ, ਹੋਰ ਮਹੀਨੇ ਨੂੰ ਪਾਣੀ ਥੱਲੇ ਉਤਰੂਗਾ, ਸੁੱਕ ਪੱਕਾ ਹੋ ਜਾਊਗਾ, ਤਾਂ ਫਿਰ ਇਹਨਾਂ ਘਰਾਂ ਨੂੰ ਦੁਬਾਰਾ ਬਣਾਉਣ ਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਮਦਦ ਕਰੀਏ।
ਪਾਣੀ ਖੜਾ।
ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇਹ ਸਾਡੀ ਸੰਸਥਾ ਨੇ ਕਰਨਾ ਜਾਂ ਅਸੀਂ, ਪਰ ਅਸੀਂ ਬੇਨਤੀ ਕਰਦੇ ਹਾਂ, ਇਸੇ ਨਗਰ ਦੇ ਹੀ ਬਹੁਤ ਸਾਰੇ ਵੀਰ ਹੋਣਗੇ, ਭੈਣ ਹੋਣਗੀਆਂ ਜਿਹੜੇ NRI ਬਾਹਰ ਬੈਠੇ ਨੇ ਹਨਾ, ਆਪਾਂ ਰਲ ਮਿਲ ਕੇ ਇੱਕ ਗਰੁੱਪ ਬਣਾਈਏ, ਆਪੋ ਆਪਣੇ ਪਿੰਡਾਂ ਨੂੰ ਸਾਂਭ ਲਈਏ। ਹੁਣ ਜਿਹੜੇ ਪਿੰਡਾਂ ਤੋਂ ਪਿੱਛੋਂ ਅਸੀਂ ਦੇਖਦੇ ਹਾਂ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਲਈ ਆਉਂਦੇ ਨੇ, ਮੰਨ ਲਓ ਹਰਿਆਣੇ ਤੋਂ ਆਈ ਜਾਂਦੀਆਂ, ਯੂਪੀ ਤੋਂ ਆਈ ਜਾਂਦੀਆਂ, ਰਾਜਸਥਾਨ, ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਪੰਜਾਬ ਤੋਂ ਤਾਂ ਆ ਹੀ ਰਹੀਆਂ ਵਾ। ਤੇ ਮਤਲਬ ਉਹ ਸਾਰਾ ਰਾਸ਼ਨ ਹੁਣ ਇੱਥੇ ਆ ਕੇ ਇੱਕ ਕਿਸਮ ਦਾ ਵੇਸਟ ਕਰਨ ਵਾਲੀ ਗੱਲ ਆ, ਕਿਉਂਕਿ
ਵੇਸਟ ਹੁੰਦੇ ਆ, ਵੇਸਟ
ਸਹੀ ਹੈ ਜੀ,
ਰਾਸ਼ਨ ਤਾਂ ਇੰਨਾ ਆ ਗਿਆ
ਵੇਸਟ ਹੁੰਦੇ ਆ।
ਰਾਈਟ ਹੈ,
ਵੀ ਮਤਲਬ ਜਿਹਦੇ ਘਰੇ ਮਤਲਬ ਮੂਹਰੇ ਹੋ ਕੇ ਮੰਗਣ ਵਾਲਾ ਹੈਗਾ ਉਹਦੇ ਘਰੇ ਤਾਂ ਕਮਰਾ ਭਰ ਗਿਆ ਰਾਸ਼ਨ ਦਾ। ਤੇ ਕਈ ਇਹੋ ਜਿਹੇ ਜਿਹੜੇ ਹੱਥ ਅੱਡ ਕੇ ਮੰਗਦੇ ਨਹੀਂ, ਤੇ ਉਹ ਆਪਦੇ 10 ਰੁਪਈਆਂ ਦਾ 20 ਦਾ ਮੰਗਾ ਕੇ ਹੀ ਖਾਂਦੇ ਅੱਜ ਵੀ।
ਸਹੀ ਹੈ ਜੀ, ਰਾਈਟ ਗੱਲ।
ਉਹ ਇਦਾਂ
ਤੇ ਇਸ ਕਰਕੇ ਬੇਨਤੀ ਆ ਵੀ ਆਪਾਂ ਮਦਦ ਜੇ ਕਰਨੀ ਆ ਤਾਂ ਇਸ ਤਰ੍ਹਾਂ ਦੀ ਮਦਦ ਕਰੀਏ। ਜੇ ਤੁਹਾਨੂੰ ਮੰਨ ਲਓ ਕਿਸੇ NRI ਭੈਣ ਭਰਾਵਾਂ ਨੇ ਪੈਸੇ ਭੇਜਤੇ ਜਾਂ ਪਿੰਡ ਚੋਂ ਤੁਸੀਂ ਇਕੱਠੇ ਕਰਕੇ ਪੈਸੇ ਸੰਬੰਧ ਮਦਦ ਕਰਨੀ ਹੈ ਹੜ੍ਹ ਪੀੜਤਾਂ ਦੀ, ਤਾਂ ਫਿਰ ਆਪਾਂ ਇੱਦਾਂ ਕਰੀਏ ਵੀ ਇੱਕ ਇੱਕ ਘਰ ਹੀ ਅਡਾਪਟ ਕਰ ਲਈਏ ਪਿੰਡ 'ਚ ਆ ਕੇ, ਹੈ ਨਾ, ਵੀ ਚੱਲ ਵੀ ਲੱਖ ਰੁਪਈਆ ਲਾਉਣਾ ਆਪ ਘਰ ਤੇ ਲਾ ਦਿਓ, ਹਨਾ, ਕਿਸੇ ਨੇ 2 ਲੱਖ ਲਾਉਣਾ, ਕਿਉਂਕਿ ਪੰਜਾਬ 'ਚ ਬਾਈ ਜੀ ਪਿੰਡੋਂ ਪਿੰਡੀ ਸਪੀਕਰਾਂ 'ਚ ਬੋਲਤਾ, ਹਰ ਇੱਕ ਪਿੰਡ 'ਚ ਨਾ ਹੋਕਾ ਦੇ ਕੇ ਪਿੰਡਾਂ 'ਚੋਂ ਕਣਕ ਇਕੱਠੀ ਕਰੀ ਜਾਂਦੇ ਲੋਕ, ਹਨਾ, ਇੱਥੇ ਲੈ ਕੇ ਆਉਣ ਵਾਸਤੇ ਬਹੁਤ ਮੁੰਡੇ ਨੌਜਵਾਨ ਸੇਵਾ ਕਰੀ ਜਾਂਦੇ ਨੇ ਬਹੁਤ ਜ਼ਿਆਦਾ ਦਿਲੋਂ।
ਹਾਂਜੀ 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 ਬਹੁਤ ਹੈ। ਹਾਂਜੀ
ਉਹ ਕਿਉਂਕਿ ਅਸੀਂ ਤੁਹਾਡੀਆਂ ਸਾਰੇ ਵੀਡੀਓ ਦੇਖਦੇ ਹਾਂ, ਜਦੋਂ ਪਾਣੀ ਚੜ੍ਹ ਗਿਆ ਹੈ, ਹਨਾ, ਰੁੜ ਗਏ ਘਰ, ਬੱਚੇ ਮੱਝਾਂ ਗਾਵਾਂ ਰੁੜ ਗਈਆਂ, ਤਾਂ ਸਾਨੂੰ ਵੀ ਵੀਰੇ ਮਨ ਰੋਂਦਾ, ਹਨਾ।
ਹਾਂਜੀ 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 ਹਾਂਜੀ।
ਤਾਂ ਫਿਰ ਜਦੋਂ ਅਸੀਂ ਇਮੋਸ਼ਨਲ ਹੋ ਕੇ ਇੱਥੇ ਆਉਂਦੇ ਹਾਂ ਤਾਂ ਫਿਰ ਇੱਥੇ ਆ ਕੇ ਜਿਵੇਂ ਦੇਖਦੇ ਹਾਂ ਵੀ ਰਾਸ਼ਨ ਇੰਨਾ ਵੀ ਲੋਕ ਹਨਾ ਹੱਥ ਜੋੜੀ ਜਾਂਦੇ ਵੀ ਬਾਈ ਬਸ।
ਰਾਸ਼ਨ ਦੀ ਕੋਈ ਰਾਸ਼ਨ ਤਾਂ ਹੈ ਹੀ ਬਹੁਤ ਜ਼ਿਆਦਾ, ਰਾਸ਼ਨ ਤਾਂ ਆਉਣਾ ਨਹੀਂ ਚਾਹੀਦਾ ਹੁਣ।
ਇਹ ਵੀਰ ਜੀ ਪਤਾ ਕੀ ਹੈ ਇਹ ਸਿੰਘ ਸਾਹਿਬ ਜੀ, ਜਾਣੀ ਪਾਣੀ ਦੀ ਪ੍ਰੋਬਲਮ ਹੈ।
ਹਾਂਜੀ
ਹਾਂ,
ਪਾਣੀ ਇੱਧਰ ਦੇ ਬੋਰਾਂ ਦੇ ਖਰਾਬ ਨੇ ਥੋੜ੍ਹੇ ਹੋ ਗਏ ਬਾਰਿਸ਼ ਕਰਕੇ, ਹੜ੍ਹ ਕਰਕੇ।
ਪੀਣ ਵਾਲਾ ਪਾਣੀ।
ਪੀਣ ਯੋਗ ਜਿਹੜਾ ਪਾਣੀ ਹੈ, ਪਾਣੀ ਦੀ ਜ਼ਿਆਦਾ ਜ਼ਰੂਰਤ ਹੈ। ਪਾਣੀ ਲੋੜ ਅਨੁਸਾਰ, ਕਿਉਂਕਿ ਪੀਣ ਵਾਲੇ ਪਾਣੀ ਰਹੇ ਨਹੀਂ ਜੀ।
ਪਰ ਯਾਨੀ ਕਿ ਆਪਾਂ ਇਸ ਤਰ੍ਹਾਂ ਦੇ ਕੋਈ ਉਪਰਾਲੇ ਕਰੀਏ ਜਿਹੜੇ ਲੋਕਾਂ ਦੇ ਘਰ ਟੁੱਟ ਗਏ ਆ ਜਾਂ ਜਿਹੜੇ ਵੀਰਾਂ ਦੀਆਂ ਪੈਲੀਆਂ 'ਚ ਪਾਣੀ ਇੰਨਾ ਇੰਨਾ ਚੜ੍ਹ ਗਿਆ, ਫਸਲਬਾੜੀ ਖਰਾਬ ਹੋ ਗਈ ਆ, ਉਹ ਹੋਰ ਮਹੀਨੇ ਨੂੰ ਜਦੋਂ ਪਾਣੀ ਉਤਰੂਗਾ ਉਹਨਾਂ ਖੇਤਾਂ ਨੂੰ ਪੱਧਰ ਕਰਕੇ ਵਾਹ ਕੇ ਬੀਜਿਆ ਜਾਵੇ, ਉਹਨਾਂ ਨੂੰ ਬੀਜ ਦੀ ਲੋੜ ਆ ਉਹਨਾਂ ਨੂੰ ਬੀਜ ਦਿੱਤਾ ਜਾਵੇ।
ਹਾਂਜੀ ਹਾਂਜੀ, ਆਓ। ਹਾਂਜੀ,
ਉਸ ਸਮੇਂ ਅੱਜ ਤੋਂ ਮਹੀਨੇ ਬਾਅਦ, ਅੱਜ ਹਜੇ ਥੋੜ੍ਹਾ ਜਿਹਾ ਸਬਰ ਕਰਨ ਦੀ ਲੋੜ ਆ।
ਬਹੁਤ ਜ਼ਰੂਰਤ ਪੈਣੀ।
ਲੋੜ ਹੈ ਜੀ, ਸਮਾਂ ਅਕਾਊਂਟਿੰਗ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਠੀਕ ਆ ਜੀ, ਹੋਰ ਸੁਣਾਓ?
ਹੋਰ ਠੀਕ? ਹਾਂ ਠੀਕ।
ਇਹ ਆ ਵੇਖੋ, ਬਰਾਂਡਾ ਬਰੂੰਡਾ ਪਾਣੀ ਨੇ ਸਾਰੇ ਪਾੜ ਗਿਆ, ਮਾਲ ਪਾਣੀ ਇੱਥੋਂ ਤੀਕ ਪਹੁੰਚਿਆ ਸਾਰਾ ਖਲਾਰਾ।
ਹਾਂ ਹਾਂ, ਕੋਈ ਨਾ ਬਾਈ, ਅਸੀਂ ਇਹੀ ਦੇਖਣ ਹੀ ਆਏ ਆ ਸਾਰਾ।
ਹਾਂਜੀ ਹਾਂਜੀ
ਅਸੀਂ ਤਾਂ ਸੰਗਤ ਨੂੰ ਬੇਨਤੀਆਂ ਕਰਦੇ ਹਾਂ ਵੀ ਆਪਾਂ ਰਲ ਮਿਲ ਕੇ ਲੋਕਾਂ ਦੇ ਘਰ ਬਣਾਈਏ, ਜਿਹੜੇ ਜਿਹੜੇ ਘਰ ਟੁੱਟੇ ਆ ਉਹਨਾਂ ਦੇ ਘਰਾਂ ਦੀ ਛੱਤਾਂ ਪਵਾਈਆਂ ਜਾਣ।
ਹਾਂਜੀ ਹਾਂਜੀ।
ਕੀ ਵੰਡਦੇ ਹੋ? ਪਾਣੀ ਵੰਡਦੇ ਹੋ? ਕੀ ਵੰਡ ਰਹੇ ਹੋ?
ਸੁੱਕੀ ਸਮੱਗਰੀ ਹੈ ਜੀ।
ਅੱਛਾ, ਲੈ ਕੇ ਆਏ ਹੋ, ਠੀਕ।
ਹਾਂਜੀ।
ਕਿਹੜੇ ਕਿੱਥੋਂ ਆਏ ਹੋ ਵੀਰੇ?
ਵੀਡੀਓ ਬਣਾਈ ਹੈ।
ਹੁਸ਼ਿਆਰਪੁਰ ਟਾਂਡਾ ਤੋਂ। ਦੇਖੋ ਵੀਰੇ ਹੁਣੀ ਹੁਸ਼ਿਆਰਪੁਰ ਟਾਂਡੇ ਤੋਂ, ਜਲਾਲਪੁਰ ਤੋਂ ਆਏ ਨੇ। ਆ ਵੀਰੇ ਪਰੇ ਪਾਸੇ ਨੂੰ ਹੋਇਓ। ਆ ਟਰਾਲੀ ਦੇ ਵਿੱਚ ਵੀਰੇ ਉਹਨਾਂ ਨੇ ਸੁੱਕੀ ਸਮੱਗਰੀ, ਰਾਸ਼ਨ ਪਾਣੀ, ਅੰਡਰਵੀਅਰ, ਬਨੈਣਾ, ਹਨਾ, ਮੰਨ ਲਓ ਵਧੀਆ ਕੱਪੜੇ, ਅੰਡਰਗਾਰਮੈਂਟ ਬੀਬੀਆਂ ਦੇ, ਬੰਦਿਆਂ ਦੇ, ਮੰਨ ਲਓ ਘਰੋਂ ਘਰੀ ਗਲੀਆਂ 'ਚ ਗੇੜੇ ਦੇ ਕੇ ਵੰਡ ਰਹੇ ਆ। ਆ ਦੇਖੋ ਬਾਈ ਕਿੰਨਾ ਸੋਹਣਾ ਕੰਬਲ ਲਈ ਜਾਂਦਾ। ਬਾਈ ਸਤਿ ਸ੍ਰੀ ਅਕਾਲ। ਠੀਕ ਹੈ, ਰਾਸ਼ਨ ਆ ਬਾਈ ਦੇ ਸਿਰ ਤੇ। ਤੇ ਇਹਦਾ ਚੌਥਾ ਗੇੜਾ ਕਿ ਪੰਜਵਾਂ ਅੱਜ ਸਵੇਰ ਦਾ, ਇਹਨੂੰ ਹੀ ਪਤਾ ਬਾਈ ਨੂੰ। ਤੇ ਆ ਬੀਬੀਆਂ ਖੜੀਆਂ ਹੁਣ ਸੌਂਦੀਆਂ ਨਹੀਂ, ਕੁੜੀ ਵਾਸਤੇ ਵੀ, ਜਵਾਈ ਵਾਸਤੇ ਅੱਡ, ਦੋਹਤੇ ਵਾਸਤੇ ਅੱਡ। ਮੈਂ ਖਾਲਸਾ ਬਾਈ ਫਤਿਹ। ਰਾਸ਼ਨ ਤਾਂ ਨਹੀਂ ਚਾਹੀਦਾ ਬਾਈ?
ਦੇ ਜੇ ਹੁੰਦਾ ਤਾਂ ਤੇ ਆਹ ਝੋਨੇ ਦੇ ਉੱਤੋਂ ਦੀ ਪਾਣੀ ਫਿਰਿਆ ਹੋਇਆ ਦੇਖੋ ਸਾਰਾ, ਯਾਨੀ ਕਿ ਇੱਥੇ ਪਾਣੀ ਚੜਿਆ ਸੀ, ਉੱਤਰ ਗਿਆ ਸੀ, ਹੁਣ ਦੁਬਾਰਾ ਫੇਰ ਆ ਗਿਆ ਹਨਾ। ਐ ਆ ਆਹ ਨੇ ਨਾ ਝੋਨਾ ਉੱਪਰ ਦੀ ਫਿਰਿਆ ਹੋਇਆ ਪਾਣੀ, ਆਹ ਝੋਨੇ ਦੇ ਆਹ ਰਿਹਾ ਕੰਧ ਦੇ ਨਾਲ ਹੋ ਰਹੇ ਨਿਸ਼ਾਨ, ਇੱਥੇ ਤੱਕ ਪਾਣੀ ਫਿਰਿਆ ਹੋਇਆ। ਭੈਣੋ ਤੇ ਭਰਾਵੋ, ਆਹ ਦੇਖੋ ਜਿਹੜੇ ਆ ਲੋਕ ਖੜੇ ਨੇ ਸਾਰੇ ਨਾ, ਇਹ ਉਹ ਲੋਕ ਨੇ ਜਵਾਕ ਆਦੇ ਬੈਠੇ ਆ, ਸਕੂਲੋਂ ਛੁੱਟੀਆਂ ਹੋਈਆਂ ਹੋਈਆਂ ਇਹਨਾਂ ਨੂੰ, ਬਸ ਬੋਚਣ ਨੂੰ। ਲਿਫਾਫੇ ਆਲੇ ਦੁਆਲੇ ਤੁਸੀਂ ਦੇਖੋ ਕਿੰਨੇ ਲਿਫਾਫੇ ਲਿਫਾਫੇ ਖਿਲਾਰੇ ਪਏ ਆ। ਰਾਸ਼ਨ ਟਰਾਲੀਆਂ ਦੀਆਂ ਟਰਾਲੀਆਂ ਖਾਲੀ ਕਰ ਦਿੰਦੇ ਆ ਇਹ। ਤੇ ਕੁਝ ਵੀਰਾਂ ਨੇ ਚਾਹ ਦੇ ਲੰਗਰ ਵੀ ਲਾਏ ਆ, ਕੁਝ ਚੰਗੇ ਵੀ ਆ ਲੋਕ, ਕੁਝ ਜਿਹੜੇ ਆਪਣਾ ਫਰਜ਼ ਨਿਭਾਈ ਜਾਂਦੇ ਆ। ਆਹ ਦੇਖੋ ਆਹ ਬੀਬੀਆਂ ਖੜੀਆਂ ਕਿਵੇਂ ਆ, ਸਭ ਤੋਂ ਮੂਹਰੇ ਹੋਏ ਖੜੇ ਆ ਵੀ ਮੂਹਰੇ ਮੂਹਰੇ ਇੱਧਰੋਂ ਜਦੋਂ ਟਰਾਲੀ ਆਊਗੀ ਇੱਥੇ ਹੀ ਰੋਕ ਲੈਣੀ ਆ। ਰੇਹੜੀ ਲਾਈ ਖੜਾ ਦੇਖੋ ਇੱਕ ਬਾਈ ਦਾ ਰੇਹੜੀ ਖੜੀ ਇੱਕ ਆਹ ਦੇਖੋ, ਮਤਲਬ ਰੇਹੜੀਆਂ 'ਚ ਲੱਦ ਲੱਦ ਕੇ ਜਦ ਹੀ ਫਟਾਫਟ ਗਾਇਬ ਚੱਕ ਕੇ ਘਰੇ। ਮਤਲਬ ਪਤਾ ਨਹੀਂ ਸਬਰ ਹਿੱਲ ਗਿਆ ਲੋਕਾਂ ਦਾ। ਆਹ ਦੇਖੋ ਹੁਣ ਟਰਾਲੀਆਂ ਭਰੀਆਂ ਖੜੀਆਂ ਬਾਈ ਉਹਨਾਂ ਨੇ ਲਿਆਂਦੀਆਂ ਹੋਈਆਂ ਰਾਸ਼ਨ ਦੀ ਸੇਵਾ। ਆ ਦੇਖੋ ਕਿੱਥੋਂ ਆਏ ਆ ਵੀਰੇ ਹੁਣੀ, ਦਿਉੜਾ, ਦਿਉੜਾ ਪਿੰਡ, ਜ਼ਿਲ੍ਹਾ ਬਠਿੰਡਾ ਸੀ ਸ਼ਾਇਦ ਹਨਾ। ਤੇ ਦੇਖੋ ਚਾਰ ਟਰਾਲੀਆਂ ਬਾਈ ਹੁਣੀ ਲੈ ਕੇ ਆਏ ਹੋਏ ਆ ਭਰ ਕੇ ਹਨਾ। ਤੇ ਇਹਨਾਂ ਨੇ ਹੁਣ ਵੰਡ ਕੇ ਹੀ ਜਾਣੀ ਆ, ਵਾਪਸ ਤਾਂ ਲਿਜਾ ਨਹੀਂ ਸਕਦੇ ਇਹ। ਤੇ ਜੇ ਵੰਡ ਕੇ ਜਾਣਗੇ ਤਾਂ ਹੁਣ ਲੋੜਵੰਦਾਂ ਦੇ ਤਿੱਕਰ ਤਾਂ ਇਹਨਾਂ ਨੇ ਮੀਂਹ ਪਾਣੀ ਦੇ ਵਿੱਚ ਅੰਦਰ ਤਾਂ ਜਾਣਾ ਨਹੀਂ, ਆ ਵੱਡੀ ਸੜਕ ਤੇ ਹੀ ਵੰਡਣੀ ਹੈ। ਔਰ ਵੱਡੀ ਸੜਕ ਤੇ ਲੈਣ ਵਾਲੇ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਖੜੇ ਆ। ਦੇਖੋ ਕਿਵੇਂ ਫੀਡ ਦੀਆਂ ਟਰਾਲੀਆਂ ਹੀ ਭਰੀਆਂ ਜਾਂਦੀਆਂ ਹਨਾ। ਜਿਹੜੀ ਇਹ ਗੱਲ ਕਹਿੰਦੇ ਪਸ਼ੂਆਂ ਵਾਲੀ ਫੀਡ ਦੀ, ਪਸ਼ੂਆਂ ਵਾਲੀ ਫੀਡ ਵੀ ਲੋਕਾਂ ਨੇ 2-4 ਦਿਨਾਂ 'ਚ ਮੈਨੂੰ ਲੱਗਦਾ ਕੁੱਖਾਂ ਭਰ ਦੇਣੀ ਆ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਪਾਣੀ 'ਚੋਂ ਸਮੈਲ ਕਿੰਨੀ ਆਉਣ ਲੱਗ ਗਈ ਗੰਦੀ ਹੈ ਨਾ ਹੁਣੀ।